ਹਾਏ ਓਏ ਰੱਬਾ, ਪੋਲਿਟੀ ਮੈਨੂੰ ਬੜੀ ਔਖੀ ਲੱਗਦੀ ਆ। ਮੈਨੂੰ ਐਂ ਨਹੀਂ ਪਤਾ ਲੱਗਦਾ ਵੀ ਡਾਕਟਰਿਨ ਆਫ ਸੇਵਰੇਬਿਲਟੀ ਕੀ ਹੁੰਦੀ ਆ ਯਾਰ। ਚਲੋ ਆਓ ਆਪਾਂ ਜਾਣਦੇ ਹਾਂ ਡਾਕਟਰਿਨ ਆਫ ਸੇਵਰੇਬਿਲਟੀ ਕੀ ਹੁੰਦੀ ਆ। ਡਾਕਟਰਿਨ ਆਫ ਸੇਵਰੇਬਿਲਟੀ ਨੂੰ ਡਾਕਟਰਿਨ ਆਫ ਸੈਪਰੇਬਿਲਟੀ ਵੀ ਕਿਹਾ ਜਾਂਦਾ। ਲਓ, ਪਹਿਲਾਂ ਆਪਾਂ ਆਸਾਨ ਭਾਸ਼ਾ ਦੇ ਵਿੱਚ ਇਹਨੂੰ ਸਮਝਾ ਦਿੰਨੇ ਆ। ਦੇਖੋ, ਇੱਕ ਟੋਕਰੀ ਦੇ ਵਿੱਚ ਮੰਨ ਲਓ ਸੇਬ ਪਏ ਆ। ਉਸ ਟੋਕਰੀ ਦੇ ਵਿੱਚ ਸੇਬ ਦੇ ਵਿੱਚੋਂ ਮੰਨ ਲਓ ਕੋਈ ਇੱਕ ਸੇਬ ਖਰਾਬ ਆ। ਆਪਾਂ ਕੀ ਕਰਾਂਗੇ? ਸਾਰੀ ਟੋਕਰੀ ਚਲਾ ਕੇ ਮਾਰਾਂਗੇ ਜਾਂ ਉਹ ਇੱਕ ਸੇਬ ਕੱਢ ਕੇ ਮਾਰਾਂਗੇ? ਤਾਂ ਆਪਾਂ ਉਹ ਸੇਬ ਕੱਢ ਕੇ ਮਾਰਦੇ ਹਾਂ। ਤਾਂ ਹੁਣ ਇਹਨੂੰ ਜਾਣਦੇ ਹਾਂ ਆਪਾਂ ਕਾਨੂੰਨੀ ਭਾਸ਼ਾ 'ਚ। ਕਹਿੰਦਾ ਜਦੋਂ ਕਿਸੇ ਕਾਨੂੰਨ ਦਾ ਕੁਝ ਹਿੱਸਾ ਸੰਵਿਧਾਨ ਦੇ ਖਿਲਾਫ ਹੁੰਦਾ ਹੈ, ਮੰਨ ਲਓ ਕਿਸੇ ਫੰਡਾਮੈਂਟਲ ਰਾਈਟ ਨੂੰ ਵਾਇਲੇਟ ਕਰ ਰਿਹਾ ਹੈਗਾ, ਤਾਂ ਹੁਣ ਆਪਾਂ ਸਾਰੇ ਦਾ ਸਾਰਾ ਕਾਨੂੰਨ ਨਹੀਂ ਰੱਦ ਕਰਦੇ, ਆਪਾਂ ਸਿਰਫ ਉਹੀ ਰੱਦ ਕਰਦੇ ਹਾਂ ਜੋ ਗਲਤ ਹੁੰਦਾਗਾ। ਇਸੇ ਨੂੰ ਕਹਿੰਦੇ ਨੇ ਡਾਕਟਰਿਨ ਆਫ ਸੈਪਰੇਬਿਲਟੀ ਜਾਂ ਫਿਰ ਸੇਵਰੇਬਿਲਟੀ। ਮੰਨ ਲਓ ਹੁਣ ਕੋਈ ਕਾਨੂੰਨ ਬਣਾਇਆ ਜਿਸ ਵਿੱਚ ਪੰਜ ਧਾਰਾਵਾਂ, ਰਾਈਟ? ਧਾਰਾ 1 ਆ, ਧਾਰਾ 2 ਆ, ਧਾਰਾ 3, 4, 5। ਹੁਣ ਮੰਨ ਲਓ ਧਾਰਾ 3 ਆ ਜਿਹੜਾ ਉਹ ਮੌਲਿਕ ਅਧਿਕਾਰਾਂ ਨੂੰ ਵਾਇਲੇਟ ਕਰ ਰਿਹਾ ਹੈਗਾ, ਤਾਂ ਕੀ ਆਪਾਂ ਪੰਜੇ ਦੇ ਪੰਜਾਂ ਖਤਮ ਕਰ ਦਾਂਗੇ? ਨਾ ਜੀ ਨਾ, ਆਪਾਂ ਧਾਰਾ 3 ਨੂੰ ਖਤਮ ਕਰਾਂਗੇ। ਤੇ ਇਹੀ ਆਪਾਂ ਨੂੰ ਕਿਹੜੇ ਆਰਟੀਕਲ ਦੇ ਵਿੱਚ ਮਿਲਦਾਗਾ? ਆਰਟੀਕਲ 13 ਕਹਿੰਦਾਗਾ ਜੁਡੀਸ਼ੀਅਲ ਰਿਵਿਊ, ਕਿ ਜੇਕਰ ਕੋਈ ਫੰਡਾਮੈਂਟਲ ਰਾਈਟ ਨੂੰ ਵਾਇਲੇਟ ਕਰੂਗਾ ਤਾਂ ਉਹਨੂੰ ਆਪਾਂ ਨਲ ਐਂਡ ਵੋਇਡ ਕਰਾਰ ਦੇ ਦਾਂਗੇ, ਯਾਨੀ ਸਿਰਫ ਉਸੇ ਨੂੰ ਹੀ ਖਤਮ ਕਰਾਂਗੇ। ਤਾਂ ਮੇਰੇ ਹਿਸਾਬ ਦੇ ਨਾਲ ਤੁਸੀਂ ਸਮਝ ਗਏ ਹੋਵੋਗੇ ਕਿ ਇੱਕ ਡਾਕਟਰਿਨ ਆਫ ਸੇਵਰੇਬਿਲਟੀ, ਸੈਪਰੇਬਿਲਟੀ ਕੀ ਹੁੰਦੀ ਆ। ਤਾਂ ਇਸੇ ਤਰੀਕੇ ਦੀਆਂ ਹੋਰ ਜਾਣਕਾਰੀਆਂ ਲਈ race academy official Phankar ਨੂੰ ਫੋਲੋ ਕਰਦੇ ਰਹੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਆਪਾਂ ਹੋਰ ਨਵੀਂ ਨਵੀਂ ਵੀਡੀਓ ਨਾਲ ਮਿਲਦੇ ਰਹਾਂਗੇ। Thank you so much.